ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਕੁਝ ਇਹੋ ਜਿਹੀਆਂ ਗੱਲਾਂ ਸਾਂਝੀਆਂ ਕਰਨ ਲੱਗਾ ਜਿਹਦੇ ਬਾਰੇ ਸ਼ਾਇਦ ਤੁਹਾਨੂੰ ਪਤਾ ਨਾ ਹੋਵੇ, ਜਿਵੇਂ ਕਿ ਕਿਸੇ ਨਾਲ ਅਸੀਂ ਗੱਲਬਾਤ ਕਿਸ ਤਰੀਕੇ ਨਾਲ ਕਰਨੀ ਹੈ, ਕਿਵੇਂ ਕਰਨੀ ਹੈ ਅਤੇ ਕਿਸ ਹਿਸਾਬ ਨਾਲ ਗੱਲ ਕਰਨੀ ਹੈ। ਹੁਣ ਮੰਨ ਲਓ, ਹੁਣ ਤੁਹਾਡੀ ਗੱਲ ਨੂੰ ਕੋਈ ਸੀਰੀਅਸਲੀ ਨਹੀਂ ਲੈਂਦਾ, ਤੁਹਾਡੇ ਵੱਲ ਕੋਈ ਤੁਹਾਨੂੰ ਕੋਈ ਨੋਟਿਸ ਨਹੀਂ ਕਰਦਾ। ਹੁਣ ਲਾ ਲਓ ਤੁਸੀਂ ਕਿਸੇ ਚਾਰ ਪੰਜ ਬੰਦਿਆਂ ਦੇ ਗਰੁੱਪ 'ਚ ਬੈਠੇ ਹੋ, ਉਹ ਚਾਹੇ ਤੁਹਾਡਾ ਫਰੈਂਡ ਹੈ, ਚਾਹੇ ਤੁਹਾਡੀ ਸਿਸਟਰ ਹੈ, ਚਾਹੇ ਤੁਹਾਡੀ ਵਾਈਫ ਹੈ, ਚਾਹੇ ਤੁਹਾਡੀ ਕਲਾਸਮੇਟ ਹੈ, ਚਾਹੇ ਕੋਈ ਵੀ ਹੈ। ਹੁਣ ਲਗਾ ਲਓ, ਹੁਣ ਤੁਸੀਂ ਕਿਸੇ ਇੱਕ ਪਰਸਨ ਨਾਲ ਗੱਲ ਕਰ ਰਹੇ ਹੋ ਗਰੁੱਪ ਦੇ ਵਿੱਚ, ਉਹ ਤੁਹਾਡੀ ਗੱਲ ਨੂੰ ਇਗਨੋਰ ਕਰੀਏ, ਤੁਹਾਡੀ ਗੱਲ ਨੂੰ ਕੱਟੀ ਜਾ ਰਿਹਾ ਵਾਰ-ਵਾਰ। ਹੁਣ ਸਾਰਿਆਂ ਵਿੱਚ ਆਪਣੀ ਗੱਲ ਕਿੱਦਾਂ ਕਰਨੀ ਹੈ? ਜਿਹੜਾ ਤੁਹਾਡੇ ਨਾਲ ਦਾ ਪਰਸਨ ਹੈ, ਜਿਹੜਾ ਉਸ ਦੇ ਨਾਲ ਦਾ ਪਰਸਨ ਜਿਹੜਾ ਬੈਠਾ ਹੋਇਆ, ਚਾਹੇ ਕੋਈ ਵੀ ਹੈ, ਤੁਸੀਂ ਉਹਦੇ ਬਾਰੇ ਤਾਰੀਫ ਕਰਨ ਲੱਗ ਜਾਓ, ਜਿਵੇਂ ਕਿ ਤੂੰ ਬਹੁਤ ਵਧੀਆ ਇਨਸਾਨ ਹੈ, ਤੂੰ ਕੰਮ ਬਹੁਤ ਵਧੀਆ ਕਰਦਾ ਹੈ, ਤੇਰਾ ਨਾਮ ਬਹੁਤ ਹੈ, ਤੂੰ ਸੋਹਣਾ ਬਹੁਤ ਲੱਗਦਾ ਹੈ, ਤੇਰੇ ਵਰਗਾ ਬੰਦਾ ਕੋਈ ਨਹੀਂ ਹੈ ਜਾਂ ਬੰਦੀ ਕੋਈ ਨਹੀਂ ਹੈ। ਇਸ ਦੇ ਨਾਲ ਕੀ ਹੋਏਗਾ? ਜਿਹੜਾ ਇਨਸਾਨ ਗਰੁੱਪ ਦੇ ਵਿੱਚ ਬੈਠਾ ਹੈ, ਤੁਹਾਡੀ ਗੱਲ ਨੂੰ ਕੱਟਦਾ ਪਿਆ ਸੀਗਾ, ਹੁਣ ਤੁਹਾਡੀ ਗੱਲ ਸੁਣਨ ਲਈ ਜਿਹਦੀ ਤੁਸੀਂ ਤਾਰੀਫ ਕੀਤੀ ਆ, ਉਹ ਬੰਦਾ ਉਹ ਤੁਹਾਡੇ ਨਾਲ ਦੇ ਬੰਦੇ ਦੀ ਗੱਲ ਕੱਟ ਦੇਵੇਗਾ ਜਿਹੜਾ ਤੁਹਾਡੀ ਗੱਲ ਕੱਟ ਰਿਹਾ ਸੀਗਾ। ਤੁਸੀਂ ਉਹਦੇ ਉੱਤੇ ਹਾਵੀ ਹੋ ਜਾਓਗੇ। ਅਤੇ ਜੇ ਤੁਸੀਂ ਇਹ ਦੋ ਚਾਰ ਗੁਣ ਅਪਣਾ ਲਵੋਗੇ ਤਾਂ ਤੁਹਾਨੂੰ ਕੋਈ ਵੀ ਨੀਵਾਂ ਜਾਂ ਤੁਹਾਨੂੰ ਕੋਈ ਇਗਨੋਰ ਨਹੀਂ ਕਰ ਪਾਵੇਗਾ। ਸਭ ਤੋਂ ਵੱਡੀ ਗੱਲ, ਜੇ ਤੁਸੀਂ ਲੋਕਾਂ ਦੀਆਂ ਨਜ਼ਰਾਂ ਵਿੱਚ ਆਉਣਾ ਚਾਹੁੰਦੇ ਹੋ ਤਾਂ ਸਾਰਿਆਂ ਤੋਂ ਕੁਝ ਹਟ ਕੇ ਕੁਝ ਇੱਦਾਂ ਦਾ ਕੰਮ ਕਰੋ ਜਿਹੜਾ ਕਿਸੇ ਨੇ ਨਾ ਕੀਤਾ ਹੋਵੇ। ਜਿਵੇਂ ਮੈਂ ਹੁਣ ਗੱਲ ਕਰਾਂ, ਤੁਹਾਨੂੰ ਘੁੰਮਣਾ ਫਿਰਨਾ ਪਸੰਦ ਹੈ, ਰਾਈਡਿੰਗ ਪਸੰਦ ਹੈ, ਜੋਕਿੰਗ ਪਸੰਦ ਹੈ ਜਾਂ ਕੁਛ ਵੀ ਪਸੰਦ ਹੈ, ਤੁਸੀਂ ਸਾਰਿਆਂ ਤੋਂ ਹਟ ਕੇ ਇੱਕ ਅਲੱਗ ਅਨੋਖੀ ਚੀਜ਼ ਕਰੋ ਜਿਹੜੀ ਕਿਸੇ ਨੇ ਨਾ ਕੀਤੀ ਹੋਵੇ। ਜੋਕ ਕੋਈ ਇੱਦਾਂ ਦਾ ਮਾਰੋ ਜਿਹੜੇ ਤੁਹਾਡੇ ਜੋਕ ਸੁਣ ਕੇ ਅਗਲਾ ਖੁਸ਼ ਹੋ ਜਾਵੇ, ਰਹਿ ਨਾ ਪਾਵੇ। ਰਾਈਡਿੰਗ ਇੱਦਾਂ ਦੀ ਕਰੋ, ਸਾਰਿਆਂ ਨਾਲੋਂ ਫਾਸਟ, ਤੇਜ਼, ਸਭ ਤੋਂ ਅੱਗੇ ਰਹੋ, ਕਦੇ ਵੀ ਪਿੱਛੇ ਨਹੀਂ ਰਹਿਣਾ। ਜਿਹੜਾ ਬੰਦਾ ਅੱਗੇ ਵਾਰ ਦੀ, ਅਗਲੀ ਵਾਰ ਦੀ, ਅਗਲੀ ਵਾਰ ਦੀ ਗੱਲ ਕਰਦਾ, ਹੁਣ ਰਹਿ ਗਏ ਹਾਂ, ਅਗਲੀ ਵਾਰ ਕਰਾਂਗੇ, ਹੁਣ ਰਹਿ ਗਏ ਆ, ਅਗਲੀ ਵਾਰ ਕਰਾਂਗੇ, ਉਹ ਬੰਦਾ ਕਦੇ ਵੀ ਆਪਣੀ ਜ਼ਿੰਦਗੀ ਸਕਸੈਸ ਨਹੀਂ ਹੋ ਸਕਦਾ। ਉਹ ਬੰਦਾ ਅੱਜ ਵੀ ਮਾਰ ਖਾਂਦਾ ਹੈ ਅਤੇ ਸਦਾ ਮਾਰ ਖਾਂਦਾ ਰਹੇਗਾ। ਹਮੇਸ਼ਾ ਕਦੀ ਵੀ ਆਪਣੇ ਉੱਤੇ ਨੈਗੇਟਿਵਿਟੀ ਨਹੀਂ ਹਾਵੀ ਹੋਣ ਦੇਣੀ। ਹਮੇਸ਼ਾ ਪੋਜ਼ੀਟਿਵਿਟੀ ਵੱਲ ਆਪਣਾ ਫੋਕਸ ਕਰੋ, ਹਮੇਸ਼ਾ ਸਕਸੈਸ ਵੱਲ ਫੋਕਸ ਕਰੋ।
ਬਸ। ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ, ਕੁਛ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚੋਂ ਸਿੱਖਣ ਵਾਸਤੇ ਮਿਲਿਆ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਤੇ ਲਾਈਕ, ਸ਼ੇਅਰ, ਫੋਲੋ ਮੇਰੀ ਵੀਡੀਓ ਨੂੰ ਕਰਨਾ ਨਾ ਭੁੱਲਿਓ। ਸਬਸਕ੍ਰਾਈਬ ਜ਼ਰੂਰ ਕਰਿਓ ਮੇਰੇ YouTube channel.